ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀਆਂ ਕਰੇਲਿਆਂ ਦੀਆਂ ਵੇਲਾਂ ਤੁਸੀਂ ਦੇਖ ਰਹੇ ਆ। ਆਪਣੇ ਕਰੇਲਿਆਂ ਦੀਆਂ ਵੇਲਾਂ ਬਹੁਤ ਵਧੀਆ ਹੋ ਗਈਆਂ ਬਾਬਾ ਜੀ ਦੀ ਮਿਹਰ ਨਾਲ, ਤੇ ਹੁਣ ਇਹਨਾਂ ਨੂੰ ਫਰੂਟ ਵੀ ਲੱਗਣ ਲੱਗ ਗਿਆ, ਫਲ ਮਤਲਬ ਕਰੇਲੇ ਲੱਗਣ ਲੱਗ ਗਏ ਨੇ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹਨੂੰ ਵੀ ਦੋ ਤਰ੍ਹਾਂ ਦੇ ਹੀ ਫੁੱਲ ਲੱਗੇ ਹੁੰਦੇ ਨੇ ਕਰੇਲੇ ਦੀਆਂ ਵੇਲਾਂ ਨੂੰ, ਫੀਮੇਲ ਤੇ ਮੇਲ ਫੁੱਲ। ਮੈਂ ਜਿਵੇਂ ਅੱਗੇ ਵੀਡੀਓ ਵਿੱਚ ਤੁਹਾਨੂੰ ਦਿਖਾਉਂਦੀ ਰਹਿੰਦੀ ਆ, ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਜਿਹੜੇ ਜਿਹੜਾ ਕਰੇਲਾ ਲੱਗਣ ਵਾਲਾ ਫੁੱਲ ਹੁੰਦਾ, ਇਹ ਆਹ ਵਾਲਾ ਹੁੰਦਾ। ਜਿਵੇਂ ਇਹਦੇ ਵਿੱਚ ਇਹ ਗ੍ਰੀਨ ਹੁੰਦੀ ਆ ਬਰਬਰੀ ਜੀ, ਤੇ ਇਹਦੇ ਮਗਰ ਉਸੇ ਤਰ੍ਹਾਂ ਕਰੇਲਾ ਬਣਿਆ ਹੁੰਦਾ ਛੋਟਾ ਜਿਹਾ। ਦੇਖੋ, ਇਹ ਫੀਮੇਲ ਫੁੱਲ ਹੁੰਦਾ ਕਰੇਲੇ ਦਾ। ਤੇ ਇਸ ਤਰ੍ਹਾਂ ਆ ਜਿਹੜੇ ਨਿੱਕੇ ਨਿੱਕੇ ਨੇ ਇਹ ਡੋਡੀਆਂ, ਇਹ ਮੇਲ ਫੁੱਲ ਹੁੰਦਾ। ਇਹਦੇ ਥੱਲੇ ਕੋਈ ਵੀ ਨਹੀਂ ਲੱਗੀ ਹੁੰਦੀ। ਇਹਦਾ ਜਦੋਂ ਖਿੜ ਜਾਂਦਾ ਫੁੱਲ, ਉਹਦਾ ਇਸ ਤਰ੍ਹਾਂ ਬਣ ਜਾਂਦਾ। ਇਹ ਮੇਲ ਫੁੱਲ ਆ, ਤੇ ਆਹ ਨਾਲ ਵੀ ਜਿਹੜੀ ਡੋਡੀ ਆ ਛੋਟੀ ਜੀ, ਇਹ ਵੀ ਮੇਲ ਫੁੱਲ ਆ। ਤੇ ਇਸ ਤਰ੍ਹਾਂ ਇਹ ਵਾਲੇ ਸਾਰੇ ਮੇਲ ਫੁੱਲ ਹੁੰਦੇ ਆ। ਦੇਖੋ, ਜਿਵੇਂ ਆਹ ਕੀੜੀਆਂ ਨੇ, ਇਹ ਕੀੜੀਆਂ ਇਹਦੇ ਉੱਤੇ ਜਦੋਂ ਫਿਰਦੀਆਂ ਨਾ, ਬੁਰਬਰੀ ਦੇ ਆਹ ਜਿਹੜੀ ਆ ਯੈਲ ਔਰੇਂਜ, ਇਹ ਇਹਨਾਂ ਦੀਆਂ ਨਾ ਟੰਗਾਂ ਨੂੰ ਲੱਗ ਜਾਂਦੀਆਂ। ਫਿਰ ਜਦੋਂ ਇਹ ਦੂਜੇ ਫੁੱਲਾਂ ਦੇ ਉੱਪਰ ਜਾਂਦੀਆਂ ਨੇ, ਫਿਰ ਫਿਰ ਇਹਨਾਂ ਫੁੱਲਾਂ ਤੇ ਜਦੋਂ ਲੱਗਦੀਆਂ ਨੇ, ਫਿਰ ਇਹ ਕਰੇਲੇ ਬਣ ਜਾਂਦੇ ਨੇ, ਆਪਣੇ ਕਰੇਲੇ ਬਣ ਜਾਂਦੇ ਨੇ। ਤੇ ਕਰੇਲਿਆਂ ਨੂੰ ਆਪਾਂ ਧੁੱਪ ਤੋਂ ਵੀ ਥੋੜ੍ਹਾ ਜਿਹਾ ਬਚਾ ਕੇ ਰੱਖਣਾ ਵੇਲਾਂ ਨੂੰ, ਤੇ ਪਾਣੀ ਦੋ ਟਾਈਮ ਦੇਣਾ ਇਹਨਾਂ ਨੂੰ। ਇਹਨਾਂ ਦੀ ਮਿੱਟੀ ਹੁੰਦੀ ਹੈ ਜਿਹੜੀ, ਇਹ ਰੇਤਲੀ ਮਿੱਟੀ ਥੋੜ੍ਹੀ ਜਿਹੀ ਜ਼ਿਆਦਾ ਹੋਵੇ ਤਾਂ ਫਿਰ ਬਹੁਤ ਵਧੀਆ ਇੱਦਾਂ ਕਰੇਲਿਆਂ ਦੀਆਂ ਵੇਲਾਂ ਫੈਲਦੀਆਂ ਨੇ। ਆਪਾਂ ਮਿੱਟੀ ਦੇ ਵਿੱਚ ਗੋਬਰ ਦੀ ਖਾਦ ਤੇ ਰੇਤ ਦੀ ਮਾਤਰਾ ਕਾਫੀ ਮਾਤਰਾ ਵਿੱਚ ਪਾਈ ਸੀ, ਤਾਂ ਕਿ ਕਰੇਲਿਆਂ ਦੀਆਂ ਵੇਲਾਂ ਵਧੀਆ ਹੋ ਜਾਣ ਤੇ ਤਾਂ ਹੀ ਵਧੀਆ ਫਲ ਲੱਗੂਗਾ। ਅਗਰ ਵੇਲ ਹੀ ਨਹੀਂ ਹੋਊਗੀ ਤੇ ਫਿਰ ਫਲ ਕਾਹਦਾ ਲੱਗਣਾ? ਇਸ ਕਰਕੇ ਆਪਾਂ ਨੂੰ ਪਹਿਲਾਂ ਇਹਨਾਂ ਦੀ ਮਿੱਟੀ ਢੰਗ ਨਾਲ ਬਣਾਉਣੀ ਚਾਹੀਦੀ ਹੈ। ਇਸ ਤਰ੍ਹਾਂ ਫਿਰ ਆਪਣੇ ਫਲਾਵਰ ਆ ਜਿਹੜੇ, ਆਹ ਦੇਖੋ, ਕਰੇਲਿਆਂ ਦੇ ਹੁਣ ਫੁੱਲ ਵੀ ਬਹੁਤ ਲੱਗੇ ਹੋਏ ਨੇ ਤੇ ਦੂਜੇ ਫੁੱਲ ਵੀ ਬਹੁਤ ਲੱਗੇ ਹੋਏ ਨੇ, ਤੇ ਫਿਰ ਹੁਣ ਕਰੇਲੇ ਵੀ ਲੱਗਣ ਲੱਗ ਗਏ ਨੇ, ਜਿਵੇਂ ਇਸ ਤਰ੍ਹਾਂ ਆਪਾਂ ਦੇਖ ਰਹੇ ਹਾਂ। ਦੋ ਟਾਈਮ ਪਾਉਣਾ ਆਪਾਂ ਇਹਨਾਂ ਨੂੰ, ਤੇ ਥੋੜ੍ਹੀ ਜਿਹੀ ਛਾਂ ਆਪਾਂ ਗ੍ਰੀਨ ਨੈਟ ਨਾਲ ਇਹਨਾਂ ਵੇਲਾਂ ਨੂੰ ਕਰ ਦੇਵਾਂਗੇ ਤਾਂ ਸਵੇਰ ਦੀ ਜਿਹੜੀ ਧੁੱਪ ਹੁੰਦੀ ਉਹ ਠੀਕ ਹੁੰਦੀ ਹੈ। ਜਿਹੜੀ ਆਪਣੀ ਇੱਕ ਵਜੇ ਤੋਂ ਬਾਅਦ ਦੀ ਧੁੱਪ ਹੁੰਦੀ, ਉਹ ਵੇਲਾਂ ਦੇ ਲਈ ਬਹੁਤ ਜ਼ਿਆਦਾ ਹੀਟ ਦਾ ਕੰਮ ਕਰਦੀ ਹੈ। ਜਿਵੇਂ ਉਹਦੇ ਨਾਲ ਫਿਰ ਇਹਨਾਂ ਦੀ ਜਿਹੜੀ ਨਮੀ ਆ ਕਰੇਲਿਆਂ 'ਚ, ਉਹ ਸੁੱਕ ਜਾਂਦੀ ਆ ਤੇ ਫਿਰ ਕਰੇਲੇ ਇਸ ਤਰ੍ਹਾਂ ਹੋਣ ਲੱਗ ਜਾਂਦੇ ਨੇ, ਜਿਸ ਤਰ੍ਹਾਂ ਆਹ ਵਾਲਾ ਆਪਣਾ ਥੋੜ੍ਹਾ ਜਿਹਾ ਹੁਣੇ ਵੱਧ ਨਹੀਂ ਰਿਹਾ ਗਾ, ਇੱਦਾਂ ਹੁਣੇ ਹੀ ਪੱਕਣ ਲੱਗ ਗਿਆ ਨਿੱਕਾ ਜਿਹਾ ਹੀ। ਤੇ ਬਸ ਆਹ ਦੇਖੋ, ਕਰੇਲੇ ਲੱਗੇ ਆ ਤੇ ਪਰ ਇਹ ਇੱਦਾਂ ਹੋ ਰਹੇ ਨੇ ਹੁਣ। ਇਹ ਇੱਧਰਲੀ ਸਾਈਡ ਤੇ ਆਪਣੇ ਛਾਂ ਨਹੀਂ ਆਉਂਦੀ ਗੀ ਤਾਂ ਕਰਕੇ। ਨਿੱਕਾ ਜਿਹਾ ਕਰੇਲਾ, ਜਿਵੇਂ ਆਹ ਦੇਖੋ, ਇੱਥੇ ਪਤਾ ਲੱਗ ਜਾਂਦਾ ਗਾ ਵੀ ਇਹ ਕਰੇਲਾ ਬਣਨਾ ਵਾ। ਤੇ ਇਸ ਫੁੱਲ ਤੋਂ ਲੱਗਦਾ ਇਹ ਨਹੀਂ ਹੈਗਾ, ਇਹ ਦੂਜਾ ਮੇਲ ਫੁੱਲ ਆ, ਇਹ ਵਾਲਾ ਫੀਮੇਲ ਫੁੱਲ ਸੀਗਾ ਆਹ ਵਾਲਾ।
ਇੱਦਾਂ ਤੁਸੀਂ ਜਦੋਂ ਵੀ ਵੇਲਾਂ ਨੂੰ ਪਾਣੀ ਪਾਉਣਾ ਹੁੰਦੇ, ਉਦੋਂ ਧਿਆਨ ਨਾਲ ਪਾਉਣਾ ਪਾਣੀ। ਇਹ ਫੁੱਲ ਸਾਰੇ ਲੱਗੇ ਹੀ ਹੁੰਦੇ ਨੇ ਤੇ ਬਸ ਇਹ ਫੁੱਲ ਨਾ ਝੜਨ ਜਦੋਂ ਆਪਾਂ ਪਾਣੀ ਪਾਉਂਦੇ। ਕਈ ਵਾਰ ਆਪਾਂ ਉੱਤੇ ਪਾਣੀ ਇੱਦਾਂ ਸਪਰੇਅ ਪਾਉਣ ਲੱਗ ਜਾਂਦੇ, ਇੱਦਾਂ ਜੇ ਪਾਈਪ ਨਾਲ ਪਾਣੀ ਪਾਉਂਦੇ ਆ, ਤੇ ਫਿਰ ਇਹ ਸਾਰੇ ਫੁੱਲ ਟੁੱਟ ਜਾਂਦੇ ਨੇ, ਫਿਰ ਉਹ ਕਰੇਲਿਆਂ ਵਾਲੀਆਂ ਵੇਲਾਂ ਹੀ ਰਹਿ ਜਾਂਦੀਆਂ। ਬਸ ਵੇਲਾਂ ਵਧੀ ਜਾਂਦੀਆਂ, ਵੇਲਾਂ ਵਧੀ ਜਾਂਦੀਆਂ, ਉਡੀਕੀ ਜਾਂਦੇ ਆ ਵੀ ਹੁਣ ਵੀ ਫਰੂਟ ਲੱਗੂ, ਹੁਣ ਵੀ ਫਲ ਲੱਗੂ, ਤੇ ਪਰ ਉਹ ਕੀ ਲੱਗਣਾ ਹੁੰਦਾ ਜਦੋਂ ਸਾਰੇ ਫੁੱਲ ਤਾਂ ਤੁਸੀਂ ਪਾਣੀ ਦੇ ਨਾਲ ਹੀ ਝਾੜ ਦਿੰਦੇ ਆ। ਆਰਾਮ ਨਾਲ ਜੜ੍ਹ ਦੇ ਨੇੜੇ ਹੀ ਪਾਣੀ ਪਾਉਣਾ। ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੋ ਤੇ ਵੱਧ ਤੋਂ ਵੱਧ ਕਰੇਲੇ ਤੋੜੋ। ਸਤਿ ਸ੍ਰੀ ਅਕਾਲ ਜੀ।